ਆਹ ਕੁੜੀ ਦੋਸਤੋ Iran ਦੇਸ਼ ਦੇ ਵਿੱਚ ਫਸੀ ਹੋਈ ਹੈ ਤੇ ਹੁਣ ਇਹ ਭੈਣ ਮਿੰਨਤਾਂ ਕਰ ਰਹੀ ਹੈ ਕਿ ਕੋਈ ਨਾ ਕੋਈ ਇਸ ਨੂੰ ਇੱਥੋਂ ਬਾਹਰ ਕੱਢੇ, ਤੇ ਹੋਰ ਵੀ ਪੰਜਾਬੀ ਕੁੜੀਆਂ ਇੱਥੇ ਫਸੀਆਂ ਹੋਈਆਂ ਨੇ। ਆਓ ਪਹਿਲਾਂ ਭੈਣ ਨੇ ਕੀ ਕਿਹਾ, ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੈਂ ਨਾ ਤਰਨ ਤਾਰਨ ਦੇ ਰਹਿਣ ਵਾਲੀ ਹਾਂ। ਇੱਥੇ ਨਾ ਮੈਨੂੰ ਕਿਸੇ ਨੇ ਧੱਕੇ ਨਾਲ ਫਸਾਇਆ ਹੈ। ਛੋਟੇ ਛੋਟੇ ਮੇਰੇ ਬੱਚੇ ਆ। ਇੱਥੇ ਹੋਰ ਵੀ ਪੰਜ ਛੇ ਕੁੜੀਆਂ ਫਸੀਆਂ ਪਈਆਂ ਵਾ। ਇਰਾਕ ਦੇ ਵਿੱਚ ਮੈਂ ਫਸੀ ਹਾਂ। ਕੁਸ਼ਮਾ ਕੰਪਨੀ ਆ। ਇੱਥੇ ਨਾ ਰੋਟੀ ਨਾ ਪਾਣੀ, ਕੁਛ ਨਹੀਂ ਦਿੰਦੇ। ਫੋਨ ਵੀ ਖੋਹਦੇ ਕੁੜੀਆਂ ਦਾ, ਮਾਰਦੇ ਕੁੱਟਦੇ ਬਹੁਤ ਆ, ਬਹੁਤ ਬੁਰਾ ਹਾਲ ਕਰਦੇ ਇੱਥੇ। ਅਤੇ ਮੈਂ ਫਸ ਗਈ ਹਾਂ। ਕਿਰਪਾ ਕਰਕੇ ਮੈਨੂੰ ਨਿਕਾਲਿਆ ਜਾਵੇ ਇੱਥੋਂ। ਬਹੁਤ ਪਰੇਸ਼ਾਨ ਆ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ ਪਿੱਛੇ। ਘਰ ਪਰਿਵਾਰ ਮੇਰਾ ਪਰੇਸ਼ਾਨ ਆ। ਮੈਨੂੰ ਫੋਨ ਦਿੰਦੇ ਨਹੀਂ ਆ। ਫੋਨ ਸਾਰੀਆਂ ਕੁੜੀਆਂ ਦਾ ਖੋਹ ਕੇ ਰੱਖਿਆ। ਬਹੁਤ ਪਰੇਸ਼ਾਨ ਕਰਦੇ ਇੱਥੇ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਆਹ ਭੈਣ ਜੋ Iran ਦੇ ਵਿੱਚ ਫਸੀ ਹੋਈ ਹੈ ਤੇ ਹੋਰ ਵੀ ਪੰਜਾਬੀ ਕੁੜੀਆਂ ਫਸੀਆਂ ਹੋਈਆਂ ਨੇ, ਭਾਵੇਂ ਕੋਈ ਵੀ ਮਜਬੂਰੀ ਕਾਰਨ ਇਹ ਇੱਥੇ ਫਸ ਗਈ ਜਾਂ ਹੋਰ ਵੀ ਕੁੜੀਆਂ ਫਸ ਜਾਂਦੀਆਂ ਨੇ, ਤੇ ਜੋ ਵੀ ਕੋਈ ਪੰਜਾਬੀ ਭੈਣ ਭਰਾ Iran ਦੇ ਵਿੱਚ ਰਹਿੰਦਾ ਹੈ ਤਾਂ ਇਸ ਭੈਣ ਦੀ ਜ਼ਰੂਰ ਮਦਦ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਹੀ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।